ਜੇਕਰ ਤੁਸੀਂ ਰੋਜ਼ ਇੱਕ ਗਿਲਾਸ ਆਂਵਲੇ ਦਾ ਪਾਣੀ ਪੀਂਦੇ ਹੋ, ਯਾਨੀ ਕਿ ਆਂਵਲੇ ਦਾ ਜੂਸ ਪੀਂਦੇ ਹੋ, ਤਾਂ ਤੁਹਾਡੀ ਚਰਬੀ ਤੇਜ਼ੀ ਦੇ ਨਾਲ ਘੱਟ ਹੋ ਜਾਵੇਗੀ। ਜੀ ਹਾਂ, ਤੁਸੀਂ ਕੋਸਾ ਪਾਣੀ ਜ਼ਰੂਰ ਸੁਣਿਆ ਹੋਵੇਗਾ, ਸੌਂਫ ਵਾਲਾ, ਜੀਰੇ ਵਾਲਾ, ਨਿੰਬੂ ਵਾਲਾ, ਸ਼ਹਿਦ ਵਾਲਾ ਪਾਣੀ ਵੀ ਜ਼ਰੂਰ ਸੁਣਿਆ ਹੋਵੇਗਾ, ਪਰ ਆਂਵਲੇ ਦਾ ਪਾਣੀ ਦੇ ਗੁਣਕਾਰੀ ਗੁਣ ਤੁਹਾਨੂੰ ਸ਼ਾਇਦ ਹੀ ਪਤਾ ਹੋਣਗੇ। ਤੇ ਤੁਹਾਡੀ ਜਿਹੜਾ ਮੋਟਾਪਾ ਹੈਗਾ, ਉਹ ਵੀ ਤੇਜ਼ੀ ਨਾਲ ਘੱਟ ਹੋ ਜਾਵੇਗਾ, ਸਰੀਰ ਦੀ ਸਾਰੀ ਚਰਬੀ ਪਿਘਲ ਜਾਵੇਗੀ ਸਿਰਫ ਰੋਜ਼ਾਨਾ ਇੱਕ ਗਲਾਸ ਆਂਵਲੇ ਦੇ ਪਾਣੀ ਦੇ ਨਾਲ। ਪਰ ਇਹ ਪਾਣੀ ਨੂੰ ਪੀਣਾ ਕਿਸ ਵੇਲੇ ਹੈ ਤੇ ਕਿਸ ਤਰੀਕੇ ਦੇ ਨਾਲ ਪੀਣਾ ਹੈਗਾ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਆਂਵਲਾ ਤੁਹਾਡੇ ਸਰੀਰ ਨੂੰ ਹਰ ਪਾਸੇ ਫਾਇਦੇ ਪਹੁੰਚਾ ਸਕਦਾ ਹੈ। ਪਰ ਕੀ ਤੁਸੀਂ ਕਦੇ ਜਾਣਿਆ ਹੈਗਾ, ਕਦੇ ਤੁਸੀਂ ਸੁਣਿਆ ਹੈਗਾ ਕਿ ਆਂਵਲੇ ਦਾ ਪਾਣੀ ਪੀਤਾ ਹੈ? ਜੇ ਤੁਸੀਂ ਨਹੀਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਂਵਲਾ ਵਾਟਰ ਦੀ ਰੈਸਿਪੀ ਦੇ ਨਾਲ ਨਾਲ ਇਸ ਨੂੰ ਪੀਣ ਦੇ ਕੁਝ ਸ਼ਾਨਦਾਰ ਫਾਇਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵਜ਼ਨ ਘਟਾਉਣ ਦੇ ਵਿੱਚ ਇਹ ਕਾਰਗਰ ਕਿਵੇਂ ਹੁੰਦਾ ਹੈ। ਤਾਂ ਆਂਵਲੇ ਦੇ ਪਾਣੀ ਦੇ ਵਿੱਚ ਮੌਜੂਦ ਤੱਤ ਤੁਹਾਡੇ ਸਰੀਰ ਦੇ ਮੈਟਾਬੋਲਿਜ਼ਮ ਨੂੰ ਬੂਸਟ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੋ ਸਕਦੇ ਨੇ। ਜੇ ਤੁਸੀਂ ਆਪਣੀ ਵਜ਼ਨ ਘਟਾਉਣ ਦੀ ਯਾਤਰਾ ਨੂੰ ਆਸਾਨ ਬਣਾਉਣਾ ਚਾਹੁੰਦੇ ਹੋ ਤਾਂ ਆਂਵਲੇ ਦਾ ਪਾਣੀ ਪੀ ਸਕਦੇ ਹੋ। ਇਸ ਦੇ ਨਾਲ ਨਾਲ ਜੋ ਲੋਕ ਨਿਯਮਤ ਤੌਰ ਦੇ ਉੱਤੇ ਆਂਵਲੇ ਦਾ ਪਾਣੀ ਪੀਂਦੇ ਨੇ, ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਤੇਜ਼ ਰਹਿੰਦੀ ਹੈ। ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਕਮਜ਼ੋਰ ਹੁੰਦੀ ਹੈ, ਉਹ ਆਂਵਲੇ ਦਾ ਪਾਣੀ ਪੀ ਕੇ ਆਪਣੀ ਦ੍ਰਿਸ਼ਟੀ ਨੂੰ ਸੁਧਾਰ ਸਕਦੇ ਨੇ। ਫਿਰ ਆਉਂਦਾ ਹੈ ਗਟ ਹੈਲਥ ਲਈ ਫਾਇਦੇਮੰਦ ਹੁੰਦਾ। ਜੀ ਹਾਂ, ਜੇ ਤੁਸੀਂ ਆਪਣੀ ਗਟ ਹੈਲਥ ਨੂੰ ਸੁਧਾਰਨਾ ਚਾਹੁੰਦੇ ਹੋ, ਤਾਂ ਪੇਟ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਹਰ ਰੋਜ਼ ਆਂਵਲੇ ਦਾ ਪਾਣੀ ਪੀਣਾ ਸ਼ੁਰੂ ਕਰ ਸਕਦੇ ਹੋ। ਲੀਵਰ ਨੂੰ ਡੀਟੌਕਸੀਫਾਈ ਕਰਨ ਦੇ ਲਈ ਵੀ ਆਂਵਲਾ ਪਾਣੀ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸਣ ਵਾਲੀ ਗੱਲ ਹੈ ਕਿ ਡਾਇਬਟੀਜ਼ ਪੇਸ਼ੈਂਟਸ ਦੇ ਲਈ ਵੀ ਆਂਵਲਾ ਵਾਟਰ ਸਭ ਤੋਂ ਜ਼ਿਆਦਾ ਫਾਇਦੇਮੰਦ ਸਾਬਤ ਹੋ ਸਕਦਾ ਹੈ। ਸਭ ਤੋਂ ਪਹਿਲਾਂ ਇੱਕ ਗਲਾਸ, ਜੇਕਰ ਇਹਦੀ ਰੈਸਿਪੀ ਦੀ ਗੱਲ ਕੀਤੀ ਜਾਵੇ ਤਾਂ ਧਿਆਨ ਨਾਲ ਇਸ ਗੱਲ ਨੂੰ ਜ਼ਰੂਰ ਸੁਣਿਓ ਤੇ ਅੱਗੇ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਵੈਸੇ ਜਿਹੜੇ ਆਯੁਰਵੈਦਿਕ ਵਾਲੇ ਹੁੰਦੇ ਨੇ ਜਾਂ ਫਿਰ ਹੋਮੋਪੈਥਿਕ ਵਾਲੇ ਹੁੰਦੇ ਨੇ, ਤੁਸੀਂ ਉਹਨਾਂ ਦਾ ਜ਼ਰੂਰ ਸੁਣਿਆ ਹੋਵੇਗਾ ਕਿ ਆਂਵਲਾ ਤੁਹਾਡੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਤੁਹਾਡੀ ਸਕਿਨ ਲਈ, ਤੁਹਾਡੇ ਸਰੀਰ ਦੇ ਲਈ, ਤੁਹਾਡੇ ਵਾਲਾਂ ਦੇ ਲਈ ਤੇ ਤੁਹਾਡੇ ਹਰ ਇੱਕ ਜਿਹੜੀ ਛੋਟੀ ਮੋਟੀ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਆਂਵਲਾ ਦੂਰ ਕਰ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇੱਕ ਗਲਾਸ ਦੇ ਵਿੱਚ ਪਾਣੀ ਲਓ। ਹੁਣ ਇਸ ਪਾਣੀ ਦੇ ਵਿੱਚ 2 ਚਮਚ ਆਂਵਲਾ ਪਾਊਡਰ ਮਿਲਾ ਦਿਓ। ਇਹ ਤੁਹਾਡੇ ਕੋਲ ਆਂਵਲਾ ਪਾਊਡਰ ਨਹੀਂ ਹੈ ਤਾਂ ਤੁਸੀਂ ਇੱਕ ਤਾਜ਼ਾ ਆਂਵਲੇ ਦਾ ਪੇਸਟ ਬਣਾ ਕੇ ਪਾਣੀ ਦੇ ਵਿੱਚ ਮਿਲਾ ਸਕਦੇ ਹੋ। ਇਸ ਮਿਕਸਚਰ ਨੂੰ ਛਾਣ ਕੇ ਪੀਆ ਜਾ ਸਕਦਾ ਹੈ। ਆਂਵਲਾ ਵਾਟਰ ਦੇ ਸਵਾਦ ਨੂੰ ਵਧਾਉਣ ਦੇ ਲਈ ਸ਼ਹਿਦ ਅਤੇ ਨਿੰਬੂ ਦੀ ਵੀ ਵਰਤੋਂ ਤੁਸੀਂ ਕਰ ਸਕਦੇ ਹੋ। ਤੁਹਾਨੂੰ ਇਹ ਅਪਡੇਟ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਆਂਵਲਾ ਕਦੇ ਨਹੀਂ ਖਾਧਾ ਤਾਂ ਤੁਸੀਂ ਅੱਜ ਤੋਂ ਖਾਣਾ ਸ਼ੁਰੂ ਕਰ ਸਕਦੇ ਹੋ ਤੇ ਖਾਸ ਕਰਕੇ ਇਹਦਾ ਪਾਣੀ ਜ਼ਰੂਰ ਪੀਓ। ਜੇਕਰ ਤੁਸੀਂ ਰੋਜ਼ ਇੱਕ ਗਲਾਸ ਆਂਵਲੇ ਦਾ ਪਾਣੀ ਪੀਂਦੇ ਹੋ, ਯਾਨੀ ਕਿ ਆਂਵਲੇ ਦਾ ਜੂਸ ਪੀਂਦੇ ਹੋ, ਤਾਂ ਤੁਹਾਡੀ ਚਰਬੀ ਤੇਜ਼ੀ ਦੇ ਨਾਲ ਘੱਟ ਹੋ ਜਾਵੇਗੀ। ਜੀ ਹਾਂ, ਤੁਸੀਂ ਕੋਸਾ ਪਾਣੀ ਜ਼ਰੂਰ ਸੁਣਿਆ ਹੋਵੇਗਾ, ਸੌਂਫ ਵਾਲਾ, ਜੀਰੇ ਵਾਲਾ, ਨਿੰਬੂ ਵਾਲਾ, ਸ਼ਹਿਦ ਵਾਲਾ ਪਾਣੀ ਵੀ ਜ਼ਰੂਰ ਸੁਣਿਆ ਹੋਵੇਗਾ, ਪਰ ਆਂਵਲੇ ਦਾ ਪਾਣੀ ਦੇ ਗੁਣਕਾਰੀ ਗੁਣ ਤੁਹਾਨੂੰ ਸ਼ਾਇਦ ਹੀ ਪਤਾ ਹੋਣਗੇ।
ਤੇ ਤੁਹਾਡੀ ਜਿਹੜਾ ਮੋਟਾਪਾ ਹੈਗਾ, ਉਹ ਵੀ ਤੇਜ਼ੀ ਨਾਲ ਘੱਟ ਹੋ ਜਾਵੇਗਾ, ਸ਼ਰੀਰ ਦੀ ਸਾਰੀ ਚਰਬੀ ਪਿਘਲ ਜਾਵੇਗੀ ਸਿਰਫ ਰੋਜ਼ਾਨਾ ਇੱਕ ਗਲਾਸ ਆਂਵਲੇ ਦੇ ਪਾਣੀ ਦੇ ਨਾਲ। ਪਰ ਇਹ ਪਾਣੀ ਨੂੰ ਪੀਣਾ ਕਿਸ ਵੇਲੇ ਹੈ ਤੇ ਕਿਸ ਤਰੀਕੇ ਦੇ ਨਾਲ ਪੀਣਾ ਹੈਗਾ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਆਂਵਲਾ ਤੁਹਾਡੇ ਸਰੀਰ ਨੂੰ ਹਰ ਪਾਸੇ ਫਾਇਦੇ ਪਹੁੰਚਾ ਸਕਦਾ ਹੈ। ਪਰ ਕੀ ਤੁਸੀਂ ਕਦੇ ਜਾਣਿਆ ਹੈਗਾ, ਕਦੇ ਤੁਸੀਂ ਸੁਣਿਆ ਹੈਗਾ ਕਿ ਆਂਵਲੇ ਦਾ ਪਾਣੀ ਪੀਤਾ ਹੈ? ਜੇ ਤੁਸੀਂ ਨਹੀਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਂਵਲਾ ਵਾਟਰ ਦੀ ਰੈਸਿਪੀ ਦੇ ਨਾਲ ਨਾਲ ਇਸ ਨੂੰ ਪੀਣ ਦੇ ਕੁਝ ਸ਼ਾਨਦਾਰ ਫਾਇਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵਜ਼ਨ ਘਟਾਉਣ ਦੇ ਵਿੱਚ ਇਹ ਕਾਰਗਰ ਕਿਵੇਂ ਹੁੰਦਾ ਹੈ। ਤਾਂ ਆਂਵਲੇ ਦੇ ਪਾਣੀ ਦੇ ਵਿੱਚ ਮੌਜੂਦ ਤੱਤ ਤੁਹਾਡੇ ਸਰੀਰ ਦੇ ਮੈਟਾਬੋਲਿਜ਼ਮ ਨੂੰ ਬੂਸਟ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੋ ਸਕਦੇ ਨੇ। ਜੇ ਤੁਸੀਂ ਆਪਣੀ ਵਜ਼ਨ ਘਟਾਉਣ ਦੀ ਯਾਤਰਾ ਨੂੰ ਆਸਾਨ ਬਣਾਉਣਾ ਚਾਹੁੰਦੇ ਹੋ ਤਾਂ ਆਂਵਲੇ ਦਾ ਪਾਣੀ ਪੀ ਸਕਦੇ ਹੋ। ਇਸ ਦੇ ਨਾਲ ਨਾਲ ਜੋ ਲੋਕ ਨਿਯਮਤ ਤੌਰ ਦੇ ਉੱਤੇ ਆਂਵਲੇ ਦਾ ਪਾਣੀ ਪੀਂਦੇ ਨੇ, ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਤੇਜ਼ ਰਹਿੰਦੀ ਹੈ। ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਕਮਜ਼ੋਰ ਹੁੰਦੀ ਹੈ, ਉਹ ਆਂਵਲੇ ਦਾ ਪਾਣੀ ਪੀ ਕੇ ਆਪਣੀ ਦ੍ਰਿਸ਼ਟੀ ਨੂੰ ਸੁਧਾਰ ਸਕਦੇ ਨੇ। ਫਿਰ ਆਉਂਦਾ ਹੈ ਗਟ ਹੈਲਥ ਲਈ ਫਾਇਦੇਮੰਦ ਹੁੰਦਾ। ਜੀ ਹਾਂ, ਜੇ ਤੁਸੀਂ ਆਪਣੀ ਗਟ ਹੈਲਥ ਨੂੰ ਸੁਧਾਰਨਾ ਚਾਹੁੰਦੇ ਹੋ, ਤਾਂ ਪੇਟ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਹਰ ਰੋਜ਼ ਆਂਵਲੇ ਦਾ ਪਾਣੀ ਪੀਣਾ ਸ਼ੁਰੂ ਕਰ ਸਕਦੇ ਹੋ। ਲੀਵਰ ਨੂੰ ਡੀਟੌਕਸੀਫਾਈ ਕਰਨ ਦੇ ਲਈ ਵੀ ਆਂਵਲਾ ਪਾਣੀ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸਣ ਵਾਲੀ ਗੱਲ ਹੈ ਕਿ ਡਾਇਬਟੀਜ਼ ਪੇਸ਼ੈਂਟਸ ਦੇ ਲਈ ਵੀ ਆਂਵਲਾ ਵਾਟਰ ਸਭ ਤੋਂ ਜ਼ਿਆਦਾ ਫਾਇਦੇਮੰਦ ਸਾਬਤ ਹੋ ਸਕਦਾ ਹੈ। ਸਭ ਤੋਂ ਪਹਿਲਾਂ ਇੱਕ ਗਲਾਸ, ਜੇਕਰ ਇਹਦੀ ਰੈਸਿਪੀ ਦੀ ਗੱਲ ਕੀਤੀ ਜਾਵੇ ਤਾਂ ਧਿਆਨ ਨਾਲ ਇਸ ਗੱਲ ਨੂੰ ਜ਼ਰੂਰ ਸੁਣਿਓ ਤੇ ਅੱਗੇ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਵੈਸੇ ਜਿਹੜੇ ਆਯੁਰਵੈਦਿਕ ਵਾਲੇ ਹੁੰਦੇ ਨੇ ਜਾਂ ਫਿਰ ਹੋਮਿਓਪੈਥਿਕ ਵਾਲੇ ਹੁੰਦੇ ਨੇ, ਤੁਸੀਂ ਉਹਨਾਂ ਦਾ ਜ਼ਰੂਰ ਸੁਣਿਆ ਹੋਵੇਗਾ ਕਿ ਆਂਵਲਾ ਤੁਹਾਡੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਤੁਹਾਡੀ ਸਕਿਨ ਲਈ, ਤੁਹਾਡੇ ਸਰੀਰ ਦੇ ਲਈ, ਤੁਹਾਡੇ ਵਾਲਾਂ ਦੇ ਲਈ ਤੇ ਤੁਹਾਡੇ ਹਰ ਇੱਕ ਜਿਹੜੀ ਛੋਟੀ ਮੋਟੀ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਆਂਵਲਾ ਦੂਰ ਕਰ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇੱਕ ਗਲਾਸ ਦੇ ਵਿੱਚ ਪਾਣੀ ਲਓ। ਹੁਣ ਇਸ ਪਾਣੀ ਦੇ ਵਿੱਚ 2 ਚਮਚ ਆਂਵਲਾ ਪਾਊਡਰ ਮਿਲਾ ਦਿਓ। ਇਹ ਤੁਹਾਡੇ ਕੋਲ ਆਂਵਲਾ ਪਾਊਡਰ ਨਹੀਂ ਹੈ ਤਾਂ ਤੁਸੀਂ ਇੱਕ ਤਾਜ਼ਾ ਆਂਵਲੇ ਦਾ ਪੇਸਟ ਬਣਾ ਕੇ ਪਾਣੀ ਦੇ ਵਿੱਚ ਮਿਲਾ ਸਕਦੇ ਹੋ। ਇਸ ਮਿਕਸਚਰ ਨੂੰ ਛਾਣ ਕੇ ਪੀਆ ਜਾ ਸਕਦਾ ਹੈ। ਆਂਵਲਾ ਵਾਟਰ ਦੇ ਸਵਾਦ ਨੂੰ ਵਧਾਉਣ ਦੇ ਲਈ ਸ਼ਹਿਦ ਅਤੇ ਨਿੰਬੂ ਦੀ ਵੀ ਵਰਤੋਂ ਤੁਸੀਂ ਕਰ ਸਕਦੇ ਹੋ। ਤੁਹਾਨੂੰ ਇਹ ਅਪਡੇਟ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਆਂਵਲਾ ਕਦੇ ਨਹੀਂ ਖਾਧਾ ਤਾਂ ਤੁਸੀਂ ਅੱਜ ਤੋਂ ਖਾਣਾ ਸ਼ੁਰੂ ਕਰ ਸਕਦੇ ਹੋ ਤੇ ਖਾਸ ਕਰਕੇ ਇਹਦਾ ਪਾਣੀ ਜ਼ਰੂਰ ਪੀਓ।